ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਆਪਾਂ ਅੱਜ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਲੈ ਕੇ ਆਏ ਹਾਂ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਇਹਨਾਂ ਦੇ ਵਿੱਚ ਕੁਝ ਘੱਟ ਪ੍ਰਾਈਸ ਵਾਲੇ ਵੀ ਸੂਟ ਲਗਾਏ ਹੋਏ ਨੇ। ਇਹ ਜਿਹੜਾ ਸੂਟ ਹੋਏਗਾ, ਪਿਓਰ ਵਿਸਕੋਸ ਔਰਗੈਂਜ਼ਾ ਦੀ ਤੁਹਾਨੂੰ ਸ਼ਰਟ ਮਿਲ ਜੇਗੀ। ਇਸ ਦੇ ਉੱਪਰ ਵਰਕ ਬਹੁਤ ਹੀ ਪਿਆਰਾ ਕੀਤਾ ਗਿਆ। ਬਾਟਮ ਇਸ ਦੇ ਨਾਲ ਪਲੇਨ ਹੋਏਗੀ, ਕਰੇਪ ਦੀ ਬਾਟਮ ਰਹੇਗੀ। ਇਹ 2.5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਵਿਦਆਊਟ ਦੁਪੱਟਾ ਸੂਟ ਹੋਣਗੇ। ਸ਼ਰਟ ਐਂਡ ਬਾਟਮ ਦਾ ਹੀ ਤੁਹਾਨੂੰ ਕੰਬੋ ਮਿਲ ਜੇਗਾ। ਕਲਰ ਜਿਹੜੇ ਹੋਣਗੇ ਇਹਨਾਂ ਦੇ ਵਿੱਚ ਆਪਾਂ ਬਹੁਤ ਹੀ ਪਿਆਰੇ ਲੈ ਕੇ ਆਏ ਹਾਂ। ਲਾਈਟ ਕਲਰ ਤੁਹਾਨੂੰ ਡਾਰਕ ਸਾਰੇ ਹੀ ਮਿਲ ਜਾਣਗੇ। ਬਹੁਤ ਹੀ ਪਿਆਰੇ ਸੂਟ ਇਹ ਰੈਡੀ ਕੀਤੇ ਗਏ ਨੇ। ਅਗਲਾ ਜਿਹੜਾ ਸੂਟ ਹੋਏਗਾ, ਇਹ ਵੀ ਤੁਹਾਨੂੰ ਸ਼ਰਟ ਮਿਲੇਗੀ। ਪਿਓਰ ਡੋਲਾ ਸਿਲਕ ਬਨਾਰਸੀ ਦੀ ਸ਼ਰਟ ਹੋਏਗੀ, ਬਾਟਮ ਨਾਲ ਪਲੇਨ ਕਰੇਪ ਦੀ ਹੋਏਗੀ। ਇਹ ਵੀ 2.5 ਮੀਟਰ ਦੀ ਹੀ ਕੱਟ ਰਹਿਣ ਵਾਲੀ ਹੈ। ਵਿਦਆਊਟ ਦੁਪੱਟਾ ਸੂਟ ਹੋਣਗੇ। ਦੁਪੱਟੇ ਤੁਸੀਂ ਇਹਨਾਂ ਦੇ ਨਾਲ ਆਪ ਰੈਡੀ ਕਰਵਾ ਸਕਦੇ ਹੋ। ਕਲਰ ਆਪਸ਼ਨ ਇਹਨਾਂ ਦੇ ਵਿੱਚ ਆਪਾਂ ਬਹੁਤ ਹੀ ਜ਼ਿਆਦਾ ਲੈ ਕੇ ਆਂਦੇ ਨੇ। ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਆਪਣੇ ਲਈ ਆਰਡਰ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਮੇਰੇ WhatsApp number 'ਤੇ ਭੇਜ ਕੇ ਇਹਨਾਂ ਦੇ ਵਿੱਚੋਂ ਤੁਸੀਂ ਆਪਣੇ ਲਈ ਕੋਈ ਵੀ ਸੂਟ ਬੁੱਕ ਕਰਵਾ ਸਕਦੇ ਹੋ। ਪ੍ਰਾਈਸ ਜਿਹੜੇ ਹੋਣਗੇ ਸਾਰੇ ਹੀ ਸੂਟਾਂ ਦੇ ਆਪਾਂ ਨਾਲ ਦੀ ਨਾਲ ਉੱਪਰ ਆਪਾਂ ਮੈਂਸ਼ਨ ਕੀਤਾ ਹੋਇਆ। ਅਗਲਾ ਜਿਹੜਾ ਸੂਟ ਹੋਏਗਾ, ਸ਼ਰਟ ਹੋਏਗੀ ਪਿਓਰ ਟਿਸ਼ੂ ਦੀ। ਇਸ ਦੇ ਉੱਪਰ embroidery ਬਹੁਤ ਹੀ ਪਿਆਰੀ ਕੀਤੀ ਗਈ ਹੈ। ਬਾਟਮ ਨਾਲ ਪਲੇਨ ਹੋਏਗੀ ਕਰੇਪ ਦੀ। ਇਹ ਵੀ ਤੁਹਾਨੂੰ 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਦੀ ਕੱਟ ਮਿਲੇਗੀ। ਵਿਦਆਊਟ ਦੁਪੱਟਾ ਸੂਟ ਹੋਣਗੇ। ਸ਼ਰਟ ਐਂਡ ਬਾਟਮ the he combo ਤੁਹਾਨੂੰ ਮਿਲ ਜੇਗਾ। ਪ੍ਰਾਈਸ ਇਹਨਾਂ ਦਾ ਵੀ ਆਪਾਂ ਉੱਪਰ ਮੈਂਸ਼ਨ ਕੀਤਾ ਹੋਇਆ। ਅਗਲਾ ਜਿਹੜਾ ਫੈਬਰਿਕ ਹੋਏਗਾ, ਇਹ ਵੀ ਤੁਹਾਨੂੰ ਪਿਓਰ ਕਰੇਪ ਦਾ ਹੀ ਮਿਲ ਜੇਗਾ। ਇਸ ਦੇ ਉੱਪਰ ਵੀ embroidery ਬਹੁਤ ਹੀ ਪਿਆਰੀ ਕੀਤੀ ਗਈ ਹੈ। ਪ੍ਰਾਈਸ ਆਪਾਂ ਇਹਨਾਂ ਦਾ ਵੀ ਪਰ ਮੀਟਰ ਦੇ ਹਿਸਾਬ ਨਾਲ ਉੱਪਰ ਮੈਂਸ਼ਨ ਕਰ ਦਿੱਤਾ। ਤੁਸੀਂ ਅਗਰ ਸ਼ਰਟ ਬਾਏ ਕਰਨਾ ਚਾਹੁੰਦੇ ਹੋ, 2.5 ਮੀਟਰ ਲੈ ਸਕਦੇ ਹੋ। 2.5 ਮੀਟਰ ਤੋਂ ਉੱਪਰ ਜਿੰਨਾ ਮਰਜ਼ੀ ਫੈਬਰਿਕ ਲੈ ਸਕਦੇ ਹੋ, 2.5 ਮੀਟਰ ਤੋਂ ਘੱਟ ਤੁਸੀਂ ਨਹੀਂ ਲੈ ਸਕਦੇ। ਅਗਲਾ ਜਿਹੜਾ ਫੈਬਰਿਕ ਹੋਏਗਾ, ਪਿਓਰ ਰਾਇਲ ਸਿਲਕ ਦਾ ਹੋਏਗਾ। ਇਸ ਦੇ ਉੱਪਰ ਵੀ ਬਹੁਤ ਹੀ ਪਿਆਰੀ embroidery ਕੀਤੀ ਗਈ ਹੈ। ਪ੍ਰਾਈਸ ਆਪਾਂ ਇਹਨਾਂ ਦਾ ਵੀ ਪਰ ਮੀਟਰ ਦੇ ਹਿਸਾਬ ਨਾਲ ਮੈਂਸ਼ਨ ਕੀਤਾ ਹੋਇਆ। ਕਲਰ ਇਹਨਾਂ ਦੇ ਵਿੱਚ ਬਹੁਤ ਹੀ ਪਿਆਰੇ ਨੇ। ਸਾਰੇ ਆਪਾਂ ਡਾਰਕ ਹੀ ਕਲਰ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਪ੍ਰਾਈਸ ਚੈੱਕ ਕਰਕੇ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਇਹ ਫੈਬਰਿਕ ਹੋਏਗਾ, ਇਹ ਤੁਹਾਨੂੰ ਪਿਓਰ ਜਾਰਜਟ ਦਾ ਮਿਲ ਜਾਏਗਾ। ਇਸ ਦੇ ਉੱਪਰ ਬਹੁਤ ਹੀ ਪਿਆਰੀ ਮਲਟੀ ਥ੍ਰੈਡ embroidery ਕੀਤੀ ਗਈ, ਸੀਕੁਐਂਸ ਵਰਕ ਕੀਤਾ ਗਿਆ। ਪ੍ਰਾਈਸ ਆਪਾਂ ਇਹਨਾਂ ਸੂਟਾਂ ਦਾ ਵੀ ਪਰ ਮੀਟਰ ਦੇ ਹਿਸਾਬ ਨਾਲ ਉੱਪਰ ਆਪਾਂ ਮੈਂਸ਼ਨ ਕਰ ਦਿੱਤਾ। ਕਲਰ ਇਹਦੇ ਵਿੱਚ ਵੀ ਬਹੁਤ ਹੀ ਪਿਆਰੇ ਆਪਾਂ ਐਡ ਕੀਤੇ ਹੋਏ ਨੇ। ਅਗਲਾ ਜਿਹੜਾ ਫੈਬਰਿਕ ਹੋਏਗਾ, ਤੁਹਾਨੂੰ ਪਿਓਰ ਕਰੇਪ ਦਾ ਮਿਲ ਜਾਏਗਾ। ਪ੍ਰਿੰਟਡ ਸੂਟ ਹੋਏਗਾ। ਪ੍ਰਿੰਟ ਦੇ ਉੱਪਰ ਬਹੁਤ ਹੀ ਪਿਆਰੀ embroidery ਕੀਤੀ ਗਈ ਹੈ। ਪ੍ਰਾਈਸ ਪਰ ਮੀਟਰ ਦੇ ਹਿਸਾਬ ਨਾਲ ਇਸ ਸੂਟ ਦਾ ਵੀ ਲਗਾਇਆ ਹੈ। ਤੁਸੀਂ 2.5 ਮੀਟਰ ਤੋਂ ਉੱਪਰ ਜਿੰਨਾ ਮਰਜ਼ੀ ਫੈਬਰਿਕ ਲੈ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਮਲ ਕਾਟਨ ਦਾ ਹੋਏਗਾ। ਇਸ ਦੇ ਉੱਪਰ ਵੀ ਬਹੁਤ ਹੀ ਪਿਆਰੀ embroidery ਕੀਤੀ ਗਈ ਹੈ। ਵਰਕ ਬਹੁਤ ਹੀ ਪਿਆਰਾ। ਪ੍ਰਾਈਸ ਇਹਨਾਂ ਦਾ ਵੀ ਪਰ ਮੀਟਰ ਦੇ ਅਕੋਰਡਿੰਗ ਮੈਂਸ਼ਨ ਕੀਤਾ ਹੋਇਆ। ਇਹਨਾਂ ਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਕਲਰ ਬਹੁਤ ਹੀ ਪਿਆਰੇ ਆਪਾਂ ਐਡ ਕੀਤੇ ਹੋਏ ਨੇ।
ਅਗਲਾ ਜਿਹੜਾ ਸੂਟ ਹੈ, ਇਹ ਤੁਹਾਨੂੰ ਪਿਓਰ ਕਰੇਪ ਸਿਲਕ ਜਕਵਾੜ ਦਾ ਸੂਟ ਮਿਲ ਜਾਏਗਾ। ਪ੍ਰਾਈਸ ਮੈਂਸ਼ਨ ਪਰ ਮੀਟਰ ਦੇ ਅਕੋਰਡਿੰਗ ਕੀਤਾ ਹੋਇਆ। ਦੁਪੱਟਾ ਇਸ ਦੇ ਨਾਲ ਹੋਏਗਾ ਔਰਗੈਂਜ਼ਾ ਸਿਲਕ ਜਕਵਾੜ ਦਾ ਹੋਏਗਾ। ਦੁਪੱਟੇ ਦਾ ਵੀ ਪ੍ਰਾਈਸ ਮੈਂਸ਼ਨ ਕਰ ਦਿੱਤਾ। ਕਲਰ ਇਹਦੇ ਵਿੱਚ ਵੀ ਸਾਰੇ ਡਾਰਕ ਹੀ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਆਪਣੇ ਲਈ ਪ੍ਰਾਈਸ ਚੈੱਕ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਇਹ ਤੁਹਾਨੂੰ ਪਿਓਰ ਬਨਾਰਸੀ ਬਰੋਕੇਡ ਦੇ ਵਿੱਚ ਮਿਲ ਜਾਏਗਾ। ਪ੍ਰਾਈਸ ਆਪਾਂ ਇਹਨਾਂ ਦਾ ਵੀ ਪਰ ਮੀਟਰ ਦੇ ਹਿਸਾਬ ਨਾਲ ਮੈਂਸ਼ਨ ਕੀਤਾ ਹੋਇਆ। ਅਗਰ ਜੇ ਤੁਸੀਂ ਇਹ 5 ਮੀਟਰ ਦੀ ਕੱਟ ਲੈਣਾ ਚਾਹੁੰਦੇ ਹੋ, ਵੀ ਲੈ ਸਕਦੇ ਹੋ। ਅਗਰ ਓਨਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ 2.5 ਮੀਟਰ ਦੀ, ਤੁਸੀਂ ਉਹ ਵੀ ਲੈ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਪਿਓਰ ਔਰਗੈਂਜ਼ਾ ਦਾ ਸੂਟ ਹੋਏਗਾ। ਇਸ ਦੇ ਉੱਪਰ ਹੈਂਡ embroidery ਫੁੱਲ ਕੀਤੀ ਗਈ, ਸਲੀਵਸ ਤੇ ਵਰਕ ਕੀਤਾ ਹੋਏਗਾ। ਬਾਟਮ ਨਾਲ ਹੋਏਗੀ ਸਿਲਕ ਦੀ embroidery ਕੀਤੀ ਹੋਏਗੀ ਬਾਟਮ ਤੇ ਵੀ। ਦੁਪੱਟਾ ਇਸ ਦੇ ਨਾਲ ਹੋਏਗਾ ਔਰਗੈਂਜ਼ਾ ਦਾ, ਬਹੁਤ ਹੀ ਪਿਆਰਾ ਦੁਪੱਟਾ ਰੈਡੀ ਕੀਤਾ ਗਿਆ। ਅਗਲਾ ਜਿਹੜਾ ਸੂਟ ਹੈ ਇਹ ਵਾਲਾ, ਇਹ ਪਿਓਰ 5 ਮੀਟਰ ਦੀ ਕੱਟ ਹੋਏਗੀ, ਆਲ ਓਵਰ ਸੂਟ ਹੈ, ਕਰੇਪ ਦਾ ਰਹੇਗਾ। ਹੈਂਡ embroidery ਇਸ ਦੇ ਉੱਪਰ ਬਹੁਤ ਹੀ ਪਿਆਰੀ ਕੀਤੀ ਗਈ। ਬਾਟਮ ਇਸ ਦੇ ਨਾਲ ਪਲੇਨ ਲਗਾਈ ਹੋਈ ਹੈ। ਦੁਪੱਟਾ ਇਹਦਾ ਹੋਏਗਾ ਚਨੌਨ ਦਾ, ਦੁਪੱਟੇ ਤੇ ਵੀ ਹੈਂਡ embroidery ਕੀਤੀ ਗਈ ਹੈ। ਪ੍ਰਾਈਸ ਆਪਾਂ ਇਹ ਸੂਟ ਦਾ ਵੀ ਮੈਂਸ਼ਨ ਕੀਤਾ ਹੋਇਆ। ਕਲਰ ਇਹਨਾਂ ਦੇ ਵਿੱਚ ਸਾਰੇ ਆਪਾਂ ਡਾਰਕ ਹੀ ਐਡ ਕੀਤੇ ਹੋਏ ਨੇ। ਕੋਈ ਵੀ ਸੂਟ ਤੁਸੀਂ ਬੁੱਕ ਕਰਵਾ ਸਕਦੇ ਹੋ। ਅਗਲਾ ਜਿਹੜਾ ਸੂਟ ਹੋਏਗਾ, ਬਰੋਸ਼ਾ ਵੈਲਵਟ ਦਾ ਹੋਏਗਾ। ਨਾਲ ਬਾਟਮ ਇਹਦੇ ਪਲੇਨ ਕਰੇਪ ਦੀ ਲਗਾਈ ਗਈ ਹੈ। ਵਿਦਆਊਟ ਦੁਪੱਟਾ ਸੂਟ ਹੋਣਗੇ, ਸ਼ਰਟ ਐਂਡ ਬਾਟਮ the he combo ਰਹੇਗਾ। ਕਲਰ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਨੇ। ਤੁਸੀਂ ਕੋਈ ਵੀ ਸੂਟ ਆਪਣੇ ਲਈ ਪ੍ਰਾਈਸ ਚੈੱਕ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਅਗਲੇ ਇਹ ਜਿਹੜੇ ਸੂਟ ਆਉਂਦੇ ਨੇ, ਤੁਹਾਨੂੰ ਪਿਓਰ ਵਿਸਕੋਸ ਮਾਈਕਰੋ ਵੈਲਵਟ ਦਾ ਡਿਜੀਟਲ ਪ੍ਰਿੰਟ ਸੂਟ ਮਿਲ ਜੇਗਾ। ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਤੁਸੀਂ ਕੋਈ ਵੀ ਸੂਟ ਆਪਣੇ ਲਈ ਪ੍ਰਾਈਸ ਚੈੱਕ ਕਰਕੇ ਸੂਟ ਲੈ ਸਕਦੇ ਹੋ। ਕਲਰ ਆਪਸ਼ਨ ਇਹਨਾਂ ਵਿੱਚ ਬਹੁਤ ਹੀ ਜ਼ਿਆਦਾ ਨੇ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੋਏਗੀ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਬਹੁਤ ਹੀ ਪਿਆਰੇ ਸੂਟ ਰੈਡੀ ਕੀਤੇ ਗਏ ਨੇ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।